ਸਰ ਸੁਰਜੀਤ ਸਿੰਘ ਜੀ ਰੱਖੜਾ। ਬੋਲੇ ਸੋ ਨਿਹਾਲ। ਸ਼ਰਮਾ ਜੀ ਨੇ ਸਾਰੀ ਸੰਗਤ ਸਵਾਗਤ ਕਰ ਰਹੀ ਹੈ, ਜੀ ਆਇਆਂ ਨੂੰ। ਤੇ ਮੈਂ ਗੱਲ ਕਰ ਰਿਹਾ ਸੀ ਕਿ ਐਨ ਕੇ ਸ਼ਰਮਾ, ਕਿ ਸਾਰੀਆਂ ਪਾਰਟੀਆਂ ਨੇ ਜਿਸ ਤਰ੍ਹਾਂ ਉਮੀਦਵਾਰ ਦਿੱਤੇ, ਉਹਨਾਂ ਦੇ ਵਿੱਚ ਮੈਂ ਗੱਲ ਕਰ ਰਿਹਾ ਸੀ ਕਿ ਐਨ ਕੇ ਸ਼ਰਮਾ ਜੀ ਦਾ ਜੀਵਨ, ਉਹਨਾਂ ਦੇ ਪਾਰਟੀ ਪ੍ਰਤੀ ਕੀਤੇ ਕੰਮ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਰਾਜ ਕਰੇਗਾ, ਰਾਜ ਕਰੇਗਾ। ਦੇਖ, ਦੇਖ, ਦੇਖ।
ਜਾਂਦਾ ਵੀ ਕਚਹਿਰੀ ਤਹਿਸੀਲਦਾਰ ਨੂੰ ਕਹੋ, ਨਾਲ ਇੱਕ ਤਹਿਸੀਲਦਾਰ ਨਾ ਕਹੋ, ਮੈਨੂੰ ਤਾਂ ਕਿਸੇ ਹੋਰ ਵੱਡੇ ਅਫਸਰ ਨੂੰ ਕਹਾ ਲਓ। ਆਪਾਂ ਲੋਕਾਂ ਦਾ ਥਾਣੇ ਕਚਹਿਰੀਆਂ ਦੇ ਕੰਮਾਂ ਦੀ ਲੋੜ ਹੈ। ਮੈਂ ਸਮਝਦਾ ਜੇ ਕਹਿੰਦੇ ਸਾਡੇ ਜਿਹੜੀ ਕੋਠੀ 'ਚ ਪਟਿਆਲੇ ਬੈਠਾ ਹੈ, ਉਹਦੇ ਸਹੁਰੇ ਪਰਿਵਾਰ ਦੀ ਕੋਠੀ ਆ। ਇਹਦੀ ਸਹੁਰੇ ਪਰਿਵਾਰ 'ਚ ਇਹਦੇ ਸਾਲਾ ਕੋਈ ਹੈ ਨਹੀਂ, ਤਿੰਨ ਭੈਣਾਂ ਹੀ ਭੈਣਾਂ ਨੇ। ਹੁਣ ਸਜ਼ਾ ਭੁਗਤ ਰਿਹਾ, ਨਾਲ ਹੁਣ ਹਾਈ ਕੋਰਟ ਤੋਂ ਇਹਨੂੰ ਜ਼ਮਾਨਤ ਮਿਲੀ ਹੈ, ਜ਼ਮਾਨਤ ਤੇ ਬਾਹਰ ਆਇਆ ਹੋਇਆ। ਮੈਂ ਸਮਝਦਾ ਕਿ ਇਹੋ ਜਿਹਾ ਕਿਰਦਾਰ ਦਾ ਇਹ ਬੰਦਾ ਜਿਹੜਾ ਆਮ ਪਾਰਟੀ ਦਾ। ਦੂਜੀ ਤੁਸੀਂ ਐਨ ਕੇ ਸ਼ਰਮੇ ਦੀ ਜੇ ਮੈਂ ਗੱਲ ਕਰਾਂ, ਮੈਂ ਤੁਹਾਨੂੰ ਕੋਈ ਗੱਲ ਕਹਾਂ, ਤੁਸੀਂ ਹੈ, ਤੁਹਾਡੀ ਡੇਰਾ ਬਸੀ ਹੈ, ਲਾਲੜੂ ਹੈ, ਕੋਈ ਰਿਸ਼ਤੇਦਾਰੀ ਹੈ, ਚਾਹੇ ਕਾਂਗਰਸੀ ਨੂੰ ਪੁੱਛ ਲਿਓ ਵੀ ਐਨ ਕੇ ਸ਼ਰਮੇ ਦਾ ਕਿਰਦਾਰ ਕੀ ਹੈ। ਉਹ ਆਪਣਾ ਐਮਐਲਏ ਨਹੀਂ ਬਾਹਰ ਜਾਂਦੇ ਨੇ, ਫੇਰ ਵੀ ਤੁਹਾਡੇ ਦੁੱਖਾਂ ਸੁੱਖਾਂ 'ਚ ਆਉਂਦੇ ਨੇ, ਫੇਰ ਵੀ ਤੁਹਾਡੇ ਹਰੇਕ ਪ੍ਰੋਗਰਾਮ ਤੇ ਆਉਂਦੇ ਨੇ। ਇਹ ਲੋਕ ਜਿੱਤ
ਸ਼੍ਰੀ ਐਨ ਕੇ ਸ਼ਰਮਾ ਜੀ, ਸ਼੍ਰੋਮਣੀ ਅਕਾਲੀ ਦਲ, ਸ਼੍ਰੀ ਐਨ ਕੇ ਸ਼ਰਮਾ ਜੀ, ਸ਼੍ਰੀ ਐਨ ਕੇ ਸ਼ਰਮਾ ਜੀ, ਸ਼੍ਰੀ ਐਨ ਕੇ ਸ਼ਰਮਾ ਜੀ।
ਤਾਂ ਪੰਜਾਬ ਦੇ ਕਿਸਾਨ ਇਨਸਾਫ ਲੈਣ ਵਾਸਤੇ ਦਿੱਲੀ ਗਏ। ਇੱਕ ਸਾਲ ਭੁੱਖਣ ਭਾਣੇ, ਜੇਠ ਹਾੜ ਪੋਹ ਦੀਆਂ ਰਾਤਾਂ ਪਾਣੀਆਂ ਦਾ ਮੋਰਚਾ ਲੱਗਿਆ। ਜਦੋਂ ਦੇਸ਼ ਪੰਜਾਬ ਦਾ ਪਾਣੀ ਖੋਹਣ ਦੀ ਕੋਸ਼ਿਸ਼ ਕੀਤੀ, ਕੇਵਲ ਸ਼੍ਰੋਮਣੀ ਅਕਾਲੀ ਦਲ ਜੀ ਨੇ ਧਰਮ ਦੀ ਲੜਾਈ ਲੜੀ ਹੈ, ਬਾਕੀ ਪਾਰਟੀਆਂ ਦੂਜੇ ਪਾਸੇ ਰਲੀਆਂ ਹੋਈਆਂ ਸੀ। ਚੇਤੇ।
ਮੈਂ ਤਾਂ ਇੱਕੋ ਬੇਨਤੀ ਕਰਦਾ ਕਿ ਆਪਾਂ ਚਾਹੇ ਤੁਸੀਂ ਢੋਲਕੀ, ਗੁਣੀ ਕੇ ਤੇ ਸਾਰੇ ਦੌਰਾ ਤੋਂ ਤੇ ਹੋਰ ਕਰਾਲਾ, ਲਾਰਾ, ਜਿੰਨੀ ਵੀ ਕੋਈ ਸਾਰੇ ਪੱਤਰ ਸੰਗਤ
ਹੁੰਦੀ ਹੈ। ਪਰ ਇਸ ਵਾਰ ਦੀ ਜਿਹੜੀ ਇਲੈਕਸ਼ਨ ਹੈ, ਇਹਦੇ ਵਿੱਚ ਵਿਲੱਖਣਤਾ ਹੈ। ਇਹਦੇ ਵਿੱਚ ਵਿਲੱਖਣਤਾ ਇਸ ਕਰਕੇ ਹੈ ਕਿ ਆਹ ਜਿਹੜੀ ਇਲੈਕਸ਼ਨ ਹੈ, ਇਹ ਇਲੈਕਸ਼ਨ ਦਿੱਲੀ ਵਰਸਸ ਪੰਜਾਬ ਹੋ ਰਹੀ ਹੈ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਰਾਜ ਕਰੇਗਾ, ਰਾਜ ਕਰੇਗਾ। ਦੇਖ, ਦੇਖ।
ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ ਨੇ ਔਰ ਵਰਕਰ ਸਾਹਿਬਾਨ ਨੇ ਜੇਲ੍ਹਾਂ ਕੱਟੀਆਂ। ਉਹਨਾਂ ਸਮਾਂ ਜਿਹੜਾ ਹੈਗਾ, ਤੁਸੀਂ ਸੋਚ ਲਓ ਕਿ 17
ਧਨੁੜਕੀ, ਗੁਣੀ ਕੇ, ਬੌੜਾ ਕਲਾਂ, ਬੌੜਾ ਖੁਰਦ, ਸਤਿਕਾਰਯੋਗ ਸਾਧ ਸੰਗਤ ਜੀ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਉਮੀਦਵਾਰ ਦੀ ਕਾਰਗੁਜ਼ਾਰੀ ਔਰ ਉਸ ਦਾ ਕਿਰਦਾਰ, ਦੋ ਚੀਜ਼ਾਂ ਦੇਖ ਕੇ ਫੈਸਲੇ ਕਰਾਂਗੇ ਨਾ, ਫਿਰ ਹਰੇਕ ਉਮੀਦਵਾਰ ਵੋਟਾਂ ਤੋਂ ਬਾਅਦ ਵੀ ਤੁਹਾਡੇ ਕੋਲ ਆਊਗਾ।
ਪਿੱਛੇ ਕਰ ਲਓ ਇੱਕ ਮਿੰਟ ਪਿੱਛੇ।
ਦੇਖੋ, ਇਹ ਪ੍ਰਮਾਤਮਾ ਦੀ ਕਿਰਪਾ ਆ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ। ਮੇਰੀ ਕੰਪੇਨ ਹੁਣ ਜਿਹੜੀ ਆ ਨਾ ਜੀ, ਇਹ ਇੱਕ ਲੋਕ ਲਹਿਰ ਬਣ ਚੁੱਕੀ ਹੈ। ਮਤਲਬ ਲੋਕ ਮੇਰੀ ਕੰਪੇਨ ਆਪ ਚਲਾ ਰਹੇ ਆ। ਦੇਖੋ ਬਾਹਰ ਕਿੰਨਾ 46 ਡਿਗਰੀ ਟੈਂਪਰੇਚਰ ਹੈ ਔਰ ਇੱਧਰ ਨੂੰ ਘੁਮਾਇਓ, ਦੁਨੀਆ ਸਵਾਗਤ ਕਰਨ ਵਾਸਤੇ, ਮੈਨੂੰ ਆਸ਼ੀਰਵਾਦ ਦੇਣ ਵਾਸਤੇ ਆ ਰਹੀ ਹੈ। ਸੋ ਲੋਕਾਂ ਨੇ ਮਨ ਬਣਾ ਲਿਆ ਕਿ ਇਸ ਵਾਰ ਧੋਖਾ ਨਹੀਂ ਖਾਣਾ। ਜਿਹੜੇ ਫਰਾਡ ਕਰਕੇ ਗਏ ਨਾ, ਦੋ ਵਾਰੀ ਸਰਕਾਰ ਬਣੀ ਆ ਕਾਂਗਰਸ ਦੀ ਔਰ ਝਾੜੂ ਵਾਲਿਆਂ ਦੀ, ਵੱਡੇ ਵੱਡੇ ਵਾਅਦੇ ਕਰਕੇ ਜਿਹੜੇ ਮੁੱਕਰੇ ਆ ਨਾ, ਇੱਕ ਤਾਂ ਉਹਨਾਂ ਨੂੰ ਸਜ਼ਾ ਦੇਣੀ ਆ, ਇੱਕ ਜਿਹੜੀ ਪੰਜਾਬੀਆਂ ਦੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ, ਜਿਹਨੇ ਸਦਾ ਪੰਜਾਬ ਦਾ ਭਲਾ ਚਾਹਿਆ, ਪੰਜਾਬ 'ਚ ਲੋਕ ਭਲਾਈ ਦੀਆਂ ਸਕੀਮਾਂ ਸ਼੍ਰੋਮਣੀ ਅਕਾਲੀ ਦਲ ਨੇ ਲਾਗੂ ਕਰੀਆਂ, ਪੰਜਾਬ ਦੀ ਟੋਟਲ ਡਿਵੈਲਪਮੈਂਟ ਸ਼੍ਰੋਮਣੀ ਅਕਾਲੀ ਦਲ ਨੇ ਕਰੀਆਂ। ਅੱਜ ਲੋਕਾਂ ਨੂੰ ਇੱਕ ਇੱਕ ਚੀਜ਼ ਯਾਦ ਆ ਰਹੀ ਆ। ਸੋ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ, ਵੱਡੀ ਲੀਡ ਨਾਲ ਮੈਨੂੰ ਲੱਗਦਾ ਵੀ ਮੈਂ ਇਹ ਸੀਟ ਜਿੱਤਾਂਗਾ। Thank you.
ਤੁਹਾਡਾ ਮੁਕਾਬਲਾ ਮਹਿਲਾਂ ਵਾਲਿਆਂ ਨਾਲ ਆ, ਕਿਵੇਂ ਵਾਚ ਕਰਦੇ ਹੋ?
ਮੋਦੀ ਵੀ ਆ ਰਿਹਾ ਕੱਲ੍ਹ ਨੂੰ ਪ੍ਰਚਾਰ ਕਰਨ ਲਈ।
ਬਾਜੀ ਦੇਖੋ, ਇਸ ਤੋਂ ਵੱਡੀ ਜਿੱਤ ਕਿਆ ਹੋ ਸਕਦੀ ਆ? ਆਪਣੇ ਆਪ ਨੂੰ ਮਹਿਲਾਂ ਵਾਲੇ ਕਹਿੰਦੇ ਤੇ ਰਾਜੇ ਕਹਿੰਦੇ ਤੇ ਇਹ ਕਹਿੰਦੇ ਤੇ ਵੀ ਇਹ ਤਾਂ ਸੀਟ ਜਿੱਤੀ ਪਈ ਆ, ਤੇ ਡਰ ਗਏ ਇੰਨੇ ਵੀ ਆਪਣੀ ਕੰਪੇਨ ਵਾਸਤੇ ਉਹਨਾਂ ਨੇ ਨਰਿੰਦਰ ਮੋਦੀ ਨੂੰ ਬੁਲਾਇਆ ਹੈਗਾ। ਮੈਂ ਸਮਝਦਾ ਕਿ ਮੇਰੀ ਪਹਿਲੀ ਅਚੀਵਮੈਂਟ ਹੈਗੀ ਆ। ਇੱਕ ਵਰਕਰ ਆ, ਦੇਖੋ ਪਿੰਡ ਤੋਂ ਚੱਲਿਆ ਆ, ਸਰਪੰਚ ਬਣਿਆ, ਪ੍ਰਧਾਨ ਬਣਿਆ, MLA ਬਣਿਆ ਔਰ ਅੱਜ MP ਦੀ ਸੀਟ ਵਾਸਤੇ ਲੜ ਰਹੇ ਆ ਔਰ ਮੇਰੇ ਖਿਲਾਫ ਪ੍ਰਚਾਰ ਕਰਨ ਵਾਸਤੇ ਦੇਸ਼ ਦਾ ਪ੍ਰਧਾਨ ਮੰਤਰੀ ਆ ਰਿਹਾ ਹੈਗਾ। ਇਸ ਤੋਂ ਵੱਡੀ ਮਾਣ ਵਾਲੀ ਗੱਲ ਮੈਂ ਸਮਝਦਾ ਮੇਰੇ ਵਾਸਤੇ ਕੋਈ ਨਹੀਂ ਹੋਊਗੀ। ਜਿੰਨਾ ਲੋਕਾਂ ਨੇ ਮੈਨੂੰ ਪਿਆਰ ਦਿਆ, ਇਹ ਉਸ ਪਿਆਰ ਦਾ ਨਤੀਜਾ ਕਿ ਦਿੱਲੀ ਦੀਆਂ ਕੰਧਾਂ ਜਿਹੜੀਆਂ ਹਿੱਲੀਆਂ ਹੈਗੀਆਂ। ਮੈਂ ਸਮਝਦਾ ਕਿ ਮੈਂ ਵੱਡੀ ਜਿੱਤ ਪ੍ਰਾਪਤ ਲੋਕਾਂ ਦੇ ਪਿਆਰ ਨਾਲ ਕਰਾਂਗਾ ਔਰ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਨਾਲ ਇਮਾਨਦਾਰੀ ਨਾਲ ਸੇਵਾ ਕਰਾਂਗਾ। Thank you.
ਗਰਮੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਸੁਨੀਲ ਜਾਖੜ ਨੇ ਕਿਹਾ ਕਿ 2 ਘੰਟੇ ਜਿਹੜਾ ਵੋਟਾਂ ਦਾ ਹੋਰ ਵਾਧਾ ਕੀਤਾ ਜਾਵੇ ਟਾਈਮ 'ਚ, ਕਿਵੇਂ ਦੇਖਦੇ ਹੋ?
ਦੇਖੋ, ਮੈਂ ਤਾਂ ਬੇਨਤੀ ਕਰਾਂਗਾ ਵੀ ਜਿੰਨਾ ਟਾਈਮ ਵਧਾ ਸਕਦੇ ਆ ਉਨਾ ਵਧਾਉਣਾ ਚਾਹੀਦਾ ਤਾਂ ਕਿ ਪੋਲ ਪੂਰੀ ਹੋ ਜਾਵੇ ਵੋਟ।
ਬੀਜੇਪੀ ਦੇ ਉਮੀਦਵਾਰ ਗੇਜਾ ਰਾਮ ਵਾਲਮੀਕੀ ਨੇ ਕਿਹਾ, ਜੋ ਕਿਸਾਨ ਵਿਰੋਧ ਕਰਦੇ ਨੇ ਮੈਂ ਉਹਨਾਂ ਨੂੰ ਬਖਸ਼ਾਂਗੇ ਨਹੀਂ, ਕਿਸ ਤਰ੍ਹਾਂ ਦੇਖਦੇ ਹੋ?
ਜਿਹੜਾ ਖੰਘੂਗਾ ਟੰਗਿਆ ਜਾਊਗਾ, ਇਸ ਤਰ੍ਹਾਂ ਦਾ ਵਿਵਾਦਿਤ ਸਟੇਟਮੈਂਟਾਂ ਦੇ ਰਹੇ ਸੀ।
ਭਾਜੀ ਇਹ ਲੋਕ ਨਾ ਜੀ, ਹੁਣ ਮੈਂ ਇਹਨਾਂ ਬਾਰੇ ਕਿਆ ਕਹਾਂ,
ਇਹਨਾਂ ਨੂੰ ਕਿਸਾਨਾਂ ਦੀ ਸਮੱਸਿਆਵਾਂ ਨਹੀਂ ਪਤਾ, ਨਾ ਇਹ ਕਿਸਾਨ ਰਹੇ ਹੈਗੇ ਆ। ਸੋ ਇਹ ਤਾਂ ਨਾ ਸਿਰਫ ਧਮਕੀਆਂ ਦੇ ਕੇ ਇਹੋ ਜਿਹੀਆਂ ਕਰਕੇ ਬੀਜੇਪੀ ਇਹੋ ਜਿਹੀ ਹਰਕਤਾਂ ਕਰ ਰਹੀ ਹੈ। ਮੈਂ ਤਾਂ ਆਪ ਕਿਸਾਨ ਰਿਹਾ ਜੀ, ਮੈਂ ਆਪ ਹੱਥਾਂ ਨਾਲ ਖੇਤੀ ਕਰੀ ਹੈ, ਮੈਂ ਚਾਰਾ ਕੱਟਿਆ ਵੀ ਆ, ਪਸ਼ੂਆਂ ਨੂੰ ਪਾਇਆ ਵੀ ਆ, ਮੈਂ ਗਾਜਰਾਂ ਵੇਚੀਆਂ ਵੀ, ਮੰਡੀ 'ਚ ਵੇਚੀਆਂ ਵੀ ਹੈਗੀਆਂ, ਧੋਈਆਂ ਵੀ ਹੈਗੀਆਂ, ਜੀਰੀ ਬੀਜੀ ਵੀ ਆ, ਵੱਢੀ ਵੀ ਆ, ਝਾੜੀ ਵੀ ਹੈਗੀ ਆ, ਕਣਕ ਵੱਢੀ ਵੀ ਆ, ਡਰਾਮਾਂ 'ਚ ਕੱਢੀ ਵੀ ਹੈਗੀ ਆ। ਮੈਨੂੰ ਪਤਾ ਅੱਜ ਕਿਸਾਨ ਦੀ ਹਾਲਤ ਕਿਆ ਹੈਗੀ ਆ। ਕਿਸਾਨ ਨੂੰ ਤਾਂ ਅੱਜ ਇਹ ਵੀ ਨਹੀਂ ਪਤਾ ਵੀ ਜਿਹੜੀ ਫਸਲ ਬੀਜ ਰਹੇ ਆ ਉਹਦਾ ਕਿੰਨਾ ਮੁੱਲ ਮਿਲਣਾ, ਮਿਲੂਗਾ ਵੀ ਆ ਕਿ ਨਹੀਂ। ਜਿਹੜੀ ਫਸਲ ਬੀਜ ਰਹੇ ਆ, ਜੇ ਕੁਦਰਤ ਦੀ ਕਰੋਪੀ ਹੋ ਗਈ, ਉਸ ਫਸਲ ਨੂੰ ਇਕੱਠੀ ਵੀ ਕਰ ਸਕੂਗਾ। ਸੋ ਮੈਂ ਸਮਝਦਾ ਕਿ ਅੰਨਦਾਤਾ ਨਾਲ ਇਹੋ ਜਿਹੀਆਂ ਧਮਕੀਆਂ ਦੇਣਾ, ਇਹੋ ਜਿਹਾ ਮਖੌਲ ਕਰਨਾ ਮਾੜੀ ਗੱਲ ਹੈ, ਇਹ ਚੰਗਾ ਨਹੀਂ ਲੱਗਦਾ ਹੈਗਾ।
ਬਹੁਤ ਹੀ ਲਾਸਟ ਮੂਮੈਂਟ ਤੇ ਇਲੈਕਸ਼ਨ ਜਾ ਰਿਹਾ ਹੈ। ਇਲੈਕਸ਼ਨ ਦਾ ਜਿਹੜਾ ਲੋਕਾਂ ਦਾ ਰੁਝਾਨ ਹੈ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਦਿਨੋਂ ਦਿਨ ਵੱਧ ਰਿਹਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੀ ਹੈ ਜਿਹੜਾ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਦਾ ਰਿਹਾ। ਸ਼੍ਰੋਮਣੀ ਅਕਾਲੀ ਦਲ ਹੀ ਹੈ ਜਿਹੜੇ ਪੰਜਾਬ ਨੂੰ ਬਚਾ ਸਕਦਾ, ਕਿਉਂਕਿ ਅੱਜ ਪੰਜਾਬ ਤਬਾਹੀ ਦੇ ਕੰਢੇ ਤੇ ਖੜ੍ਹਾ। ਸੋ ਮੈਂ ਸਮਝਦਾ ਕਿ ਲੋਕਾਂ ਨੇ ਮਨ ਬਣਾ ਲਿਆ ਕਿ ਆਪਣੇ ਪੰਜਾਬ ਨੂੰ ਬਚਾਉਣਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣਾ।
ਤੁਸੀਂ ਵੇਖ ਰਹੇ ਹੋ ਪੰਜਾਬ ਦੇ ਲੋਕ ਇਹਨਾਂ ਝੂਠੇ ਜਿਹੜੇ ਵਾਰ-ਵਾਰ ਲਾਰੇ ਲਾ ਕੇ ਸਰਕਾਰਾਂ ਨੂੰ ਬਣਾ ਰਹੇ ਸੀ ਉਹਨਾਂ ਤੋਂ ਅੱਕ ਚੁੱਕੇ ਨੇ। ਲੋਕੀ ਕਿਰਦਾਰ ਤੇ ਕਾਰਜਕਾਰੀ ਨੂੰ ਵੋਟ ਪਾਉਣਗੇ, ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣਗੇ, ਐਨ ਕੇ ਸ਼ਰਮਾ ਨੂੰ ਵੋਟ ਪਾਉਣਗੇ। ਤੁਸੀਂ ਵੇਖਦੇ ਹੋ ਕਿੰਨੀ ਗਰਮੀ ਹੈ, ਤੱਤੀ ਲੂ ਚੱਲਦੀ ਹੈ, ਪਰ ਹਜ਼ਾਰਾਂ ਦਾ ਇਕੱਠ ਹੋਣਾ ਇਸ ਗੱਲ ਦਾ ਪ੍ਰਤੱਖ ਪ੍ਰਮਾਣ ਹੈ ਕਿ ਲੋਕ ਚਾਹੁੰਦੇ ਵੀ ਐਨ ਕੇ ਸ਼ਰਮਾ ਨੁਮਾਇੰਦਗੀ ਕਰੇ ਪਟਿਆਲਾ ਲੋਕ ਸਭਾ ਦੀ।